ਹਾਂਜੀ, ਮੈਂ ਲੱਗੀ ਹਾਂ ਜੋਤ ਨੂੰ ਕਰਾਉਣ ਸਕੂਲ ਦਾ ਹੋਮਵਰਕ। ਜੋਤ ਕਰਦਾ ਹੋਮਵਰਕ ਤੇ ਆਪਾਂ ਬੈਠੇ ਹਾਂ। ਬੈਗ ਬੂਗ ਖੋਲੀ ਜੋਤ ਦਾ, ਜੋਤ ਦਾ ਜਮੈਟਰੀ ਬਾਕਸ।
ਨਹੀਂ ਮਾਂ, ਇਹ ਖੇਤਾ ਨਹੀਂ ਆ।
ਹਾਂ, ਕੀ ਲਿਖ ਕੀ ਰਹੀ ਆ ਤੂੰ?
ਇਹ ਜੰਦੂ ਨਹੀਂ ਗਲਤੀ।
ਸਹੀ ਆ।
ਠੀਕ ਆ, ਨਹੀਂ ਮੈਂ ਲੈਤਾ ਨਾ
ਚੱਲ ਦੁਬਾਰਾ ਇਹਨੂੰ ਰੇਜ ਕਰਕੇ ਦੁਬਾਰਾ ਕਰ।
ਲੈ ਤਾਂ ਤੇ।
ਹੂੰ, ਸਹੀ ਕਰਕੇ ਆਰ ਪਾ।
ਖੇਤਾ ਤੇ।
ਹੂੰ, ਆ ਮੇਰੇ ਪੁੱਤ ਦਾ ਜਮੈਟਰੀ ਬਾਕਸ ਆ, ਕਿਉਂਕਿ ਪੈਨਸਲਾਂ ਪੁਲਸਲਾਂ ਇਹਦੇ 'ਚ ਰੱਖਦੀ ਆ ਇਹ। ਜਮੈਟਰੀਆਂ ਹੈਗੀਆਂ ਨੇ ਦੋ ਤਿੰਨ ਲੈ ਕੇ ਦਿੱਤੀਆਂ, ਪਰ ਉਹ ਨਾ ਇਹ ਤੋਂ ਖੁੱਲਦੀਆਂ ਨਹੀਂ ਗੀਆਂ।
ਹੂੰ ਹੂੰ
ਪਤਾ ਤੈਨੂੰ ਤਾਂ ਹੀ ਉੱਥੇ ਕਿ ਅਟਕ ਕੇ ਬੈਠੀ ਆ। ਤੁਹਾਨੂੰ ਮੈਂ ਜੋਤ ਦੀ ਜਮੈਟਰੀਆਂ ਦਿਖਾਵਾਂ। ਆਪਾਂ ਖਾਦੇ ਦੋ ਬਰਗਰ, ਪੀਤਾ।
ਹਾਂ ਹਾਂ, ਬਰਗਰ ਮੈਨੂੰ ਤਾਂ ਨਾ ਬਰਗਰ।
ਉਹਦਾ ਹੁਣ ਖਾ ਕੇ ਉਦੋਂ ਤਾਂ ਬੋਲੀ ਨਹੀਂ। ਸੌਣ ਦਾ ਸਾਡਾ ਤਰੀਕਾ।
ਹਾਂ ਨਾ।
ਹੁਣ ਇਹ ਨਾ ਸੋਚਿਓ ਕੋਈ ਗਰਮੀ 'ਚ ਅਸੀਂ ਕੰਬਲ ਲਿਆ ਹੋਇਆ। ਕੰਬਲ ਤਾਂ ਲਿਆ ਵੀ ਏਸੀ ਚੱਲਦਾ, ਕੂਲਿੰਗ ਬਹੁਤ ਜ਼ਿਆਦਾ। ਹਾਂ,
ਬਰਗਰ ਦਾ ਨਾ ਹੁੰਦਾ ਲਿਆ।
ਬਰਗਰ ਹੁਣ ਲੈ ਆਉਂਦੀ ਆ। ਇੱਕ ਤਾਂ ਜਮੈਟਰੀ ਆ ਲਿਆ ਕੇ ਦਿੱਤੀ ਹੋਈ ਆ ਮੈਂ ਜੋਤ ਨੂੰ ਲੋਹੇ ਦੀ,
ਆਇਓ।
ਇੱਕ ਆਹ ਪਲਾਸਟਿਕ ਦੀ ਲਿਆ ਕੇ ਦਿੱਤੀ ਹੋਈ ਆ। ਆਹ ਵਾਲੀਆਂ ਦੋ,
ਦੋ।
ਕਿਉਂਕਿ ਜਮੈਟਰੀ ਇਹ ਤਾਂ ਨਹੀਂ ਲੈ ਕੇ ਜਾਂਦੀ, ਇਹ ਤੋਂ ਨਾ ਸਕੂਲ ਦੇ ਵਿੱਚ ਜਮੈਟਰੀ ਖੁੱਲਦੀ ਨਹੀਂ ਗੀ। ਜਮੈਟਰੀ ਖੋਲ੍ਹਣੀ ਨੂੰ ਬਹੁਤ ਜ਼ਿਆਦਾ ਔਖੀ ਲੱਗਦੀ ਆ, ਇਸ ਕਰਕੇ ਉਹਨੂੰ ਬਾਕਸ ਲਿਆ ਕੇ ਦਿੱਤਾ ਹੋਇਆ ਮੈਂ ਜਮੈਟਰੀ ਬਾਕਸ। ਉਹਦੇ 'ਚ ਉਹਦੇ 'ਚ ਪੈਨ ਪੈਨਸਲਾਂ ਇਹਨੂੰ ਸਹੀ ਰਹਿੰਦੀਆਂ ਨੇ। ਚੱਲ ਪੁੱਤ, ਕਰ ਜਲਦੀ ਜਲਦੀ ਹੋਮਵਰਕ, ਫਿਰ ਮੈਂ ਹੋਰ ਵੀ ਕੰਮ ਬਹੁਤ ਕਰਨੇ ਨੇ, ਰਸੋਈ 'ਚ ਕੰਮ ਬਹੁਤ ਪਏ ਨੇ।
ਹਮ ਅੱਛਾ।
ਕਾਕੇ ਉੱਡ ਜਾਣੇ ਨੇ ਹਵਾ ਨਾਲ, ਲੱਭਣੇ ਨਹੀਂ ਪਿੱਛੋਂ।
ਹਾਂ, ਫੈਜੀ ਤਿੰਨ।
ਫੇਰ ਚੀਟਿੰਗ। ਜਿਹੜੇ ਚੀਟਿੰਗ ਵਾਲੇ ਨੋਟ ਨੇ ਕਾਕੇ ਨੂੰ ਦੇ ਦਿਓ, ਬਾਕੀ ਸਾਰੇ ਆਪਾਂ ਰੱਖ ਲਓ।
ਤੋਨੀ ਚੀਟਿੰਗ ਦਾ ਲੈ ਦੇ ਦੇਣਾ ਉਹਨੂੰ।
ਬਸ ਕਰ, ਨੋਟ ਬਾਰੀ ਜਾਣਾ ਹੁਣ ਇਹਦੇ ਤੋਂ।
ਇਹਦਾ ਹੁਣ ਚੀਟਿੰਗ ਵਾਲੇ ਨੋਟ।
ਸਿਰ ਤੇ ਰੱਖਣ, ਸਿਰ ਤੇ ਕਿਉਂ ਰੱਖੇ ਨੇ? ਮੇਰੀ ਕੁੜੀ ਦੇ ਹਾਲ ਦੇਖੋ।
ਕਾਕੇ ਦੇ ਲੋਕਰ ਚੋਂ ਕਾਕੇ ਦੇ ਸਾਰੇ ਪੈਸੇ ਕੱਢੀ ਬੈਠੀ ਆ। ਕਾਕਾ ਵਿਚਾਰਾ ਖੁੰਝੇ ਲਾਇਆ ਬਿਠਾਇਆ, ਉਹਨੂੰ ਖੁੰਝੇ ਲਾ ਕੇ ਬਿਠਾਤਾ। ਕਾਕੇ ਦਾ ਮੂੰਹ ਦੇਖਣੇ ਵਾਲਾ। ਕਾਕੇ ਦੇ ਲੋਕਰ 'ਚੋਂ ਸਾਰੇ ਪੈਸੇ ਕੱਢ ਲਏ। ਗੱਤੀਆਂ ਇੱਕ ਆਹ ਕੱਢੀ ਆ, ਇੱਕ ਆਹ ਕੱਢੀ ਆ, ਫੋਲ ਕੇ ਰੱਖ ਦੇ।
ਦੇਣ ਦੋ।
ਗਿਣਦੀ ਆ ਕਿ ਤੂੰ ਉਹ ਕਰਦੀ ਆ?
ਦੇਣਿਆ।
ਜੇ ਕੁਛ ਲਿਆਉਣਾ ਹੋਇਆ ਆਪੇ ਲਿਆਈ, ਮੇਰੇ 'ਚ ਉੱਠਣ ਦੀ ਹਿੰਮਤ ਨਹੀਂ ਜਾਣ ਦੀ, ਮੇਰੀ ਬੱਸ ਹੋਈ ਪਈ ਆ।
ਬੱਚੇ ਖਾ ਲਏ।
ਕੀ ਜੀ? ਕੁਛ ਨਹੀਂ ਗਾ। ਬਸ ਚੱਕਰ ਤਾਂ ਚੱਕਰ ਆਉਣੋਂ ਹਟ ਜਾਣਾ, ਬੁਖਾਰ ਠੀਕ ਹੋ ਜਾਵੇ, ਫਿਰ ਮੈਂ ਠੀਕ ਆ, ਫਿਰ ਮੈਨੂੰ ਕੋਈ ਟੈਨਸ਼ਨ ਨਹੀਂ।
ਚੀਟਿੰਗ।
ਫਿਰ ਚੀਟਿੰਗ? ਦੇਖ ਲੈ, ਕਾਕੇ ਦੇ ਸਾਰੇ ਨੋਟਾਂ 'ਚ ਚੀਟਿੰਗ ਕਰ ਕਰ ਰੱਖੀ ਹੋਈ ਆ।
ਫਿਰ ਚੀਟਿੰਗ।
ਕਾਕਾ ਹੈਂਗ ਹੋਈ ਜਾ ਰਿਹਾ ਤੇਰੀ ਚੀਟਿੰਗ ਦੇਖ ਦੇਖ ਕੇ। ਸਾਰੇ ਕਾਕੇ ਨੂੰ ਮੋੜਨੇ ਨੇ ਕਿ ਤੂੰ ਰੱਖਣੇ ਨੇ?
ਮੋੜਨੇ ਨੇ, ਉਹ ਤੇ ਨਾ ਚੀਟਿੰਗ ਦਾ।
ਇਹਨਾਂ 'ਚ ਚੀਟਿੰਗ ਆ ਤਾਂ ਮੋੜਨੇ ਨੇ? ਨਹੀਂ ਨਹੀਂ ਸੀ ਮੋੜਨੇ ਜੇ ਚੀਟਿੰਗ ਨਾ ਹੁੰਦੀ। ਬੰਦਾ ਸਿਆਣਾ ਹੈ ਸਾਡਾ। ਹੂੰ।
ਆਪਾਂ ਲਾਤੇ ਰੋਟੀ ਦੇ ਥਾਵਾਂ ਤੇ।
ਹਾਂ, ਆਪਾਂ ਰਲ ਕੇ ਚੀਜ਼ੀਆਂ ਖਾਵਾਂਗੇ।